ਜੱਸਾ। ਲਓ ਸਾਹਮਣੇ ਪਹਿਲੀ ਬਾਲ ਤੇ ਕਾਲਾ ਮੁੰਡਾ ਸ਼ੇਰਗੜੀਆ। ਇਧਰਲੇ ਪਾਸੇ
ਚੱਲ ਪਿਆ ਜੀ ਪਹਿਲੀ ਬਾਲ।
ਬਾਹਲਾ ਵੱਡਾ, ਬਾਹਲਾ ਵੱਡਾ, ਬਾਹਲਾ ਵੱਡਾ ਮੈਚ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਾਲੇ ਦੀਆਂ ਬਾਲਾਂ ਪੈਂਦੀ ਹੈ। ਇਹ ਕਾਲਾ ਕਹਿੰਦੇ ਸ਼ੇਰਗੜ੍ਹ। ਆਓ ਸਾਹਮਣੇ ਕਾਲੇ ਦੀ ਬਾਲ ਪੈਂਦੀ ਹੈ। ਬਿਜਲੀ, ਬਿਜਲੀ, ਬਿਜਲੀ। ਹਾਏ ਓ ਮੇਰੇ
ਜੁੱਤੀ ਕਾਲੇ ਨੇ ਸੱਚੀ ਨਹੀਂ ਪਾਈ। ਬੂਟ ਪਾ ਰਸਤਾ ਮੇਰੇ ਵੀਰੋ, ਸਾਹਮਣੇ ਪਹਿਲੀ ਵਾਰ ਫੇਰ ਤੇ ਬਿਜਲੀ ਬਠਿੰਡੇ ਵਾਲਾ।
ਏ ਬੱਲੇ, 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 ਭੱਜ ਲਾ, ਭੱਜ ਲਾ, ਭੱਜ ਲਾ। ਆਓ ਸਾਹਮਣੇ ਵੇਖਾਂਗੇ, ਟਰਾਈ ਕਹਿੰਦੇ ਵੱਡੀ ਹੈ ਤੇ ਚਾਰ ਦੇ ਕਹਿੰਦੇ ਵਾਧੇ ਜਿਹੜੇ ਕਹਿੰਦੇ ਵੱਡੇ ਹੈ। ਬਿਜਲੀ ਬਠਿੰਡੇ ਸ਼ਹਿਰ ਦਾ। ਆਓ ਸਾਹਮਣੇ ਬੱਲੇ, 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 ਬੱਲੇ।
ਬਿਜਲੀ ਚਮਕੀ ਜਾਂਦੀ ਹੈ ਮੁਲਕ।
ਤਾੜੀਆਂ ਮਾਰ ਦਿਓ ਜ਼ੋਰਦਾਰ।
ਤਾੜੀ ਤੇ ਮਾਰ ਦਿਓ। ਦੂਜੇ ਓਵਰ ਦੀ ਸ਼ੁਰੂਆਤ ਇਧਰਲੇ ਪਾਸੇ।
ਓ ਹੋ ਹੋ ਹੋ, Hirnawali ਵਾਲਾ, Hirnawali ਵਾਲਾ। ਸੂਰਜ ਦੀ ਬਾਲ ਪੈਂਦੀ ਹੈ ਮੈਨੂੰ ਲੱਗਦਾ। ਆਓ ਸਾਹਮਣੇ ਬਿਜਲੀ ਬਠਿੰਡੇ ਸ਼ਹਿਰ ਦਾ।
ਬਾਲਾਂ ਪਾਉਂਦਾ ਹੈ, ਕਰਨ ਬਾਲਾਂ ਪਾਉਂਦਾ ਰਿੰਕੂ ਜੰਨਤ ਫੈਸ਼ਨ।
ਮੁੰਡਾ ਫੇਰੀ ਵਾਲਾ। ਆਓ ਸਾਹਮਣੇ ਪੈਂਦੀ ਬਾਲ ਬਿਜਲੀ, ਬਿਜਲੀ ਮੁੰਡਾ ਵਰਮੇ ਪਰਿਵਾਰ।
ਬੱਲੇ ਬੱਲੇ ਕਰਵਾਈ ਹੈ, ਪੈ ਗਈ ਬਾਲ ਇੱਧਰ।
ਏ ਬੱਲੇ ਬੱਲੇ, ਬਣ ਗਿਆ, ਬਣ ਗਿਆ, ਬਣ ਗਿਆ ਮੈਨੂੰ ਲੱਗਦਾ। ਆਓ ਸਾਹਮਣੇ ਛੇ ਜੁੜ ਗਏ ਮੇਰੇ ਵੀਰੋ।
ਮੁੰਡੇ ਰਾਜਸਥਾਨ ਪੰਜਾਬ ਦੇ ਆਹਮੋ ਸਾਹਮਣੇ। ਆਓ ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ ਵੀ ਗੱਲ ਗੱਲ ਤੇ ਅੜੀਆਂ ਕਰਦਾ। ਅਗਲੇ ਪਾਸੇ ਆਵੇਗਾ। ਲਓ ਪਈ ਬਾਲ ਫੇਰ ਹੁਣ ਦੋਨੇ ਰਾਜਸਥਾਨ ਵਾਲੇ ਆਹਮੋ ਸਾਹਮਣੇ ਐ, ਹਰਿਆਣੇ ਵਾਲਾ ਡਿੱਗ ਕੇ।
ਟੱਪ ਗਈ ਜੀ।
ਚੌਥੇ ਦੀ ਕਹਿੰਦੇ ਸ਼ੁਰੂਆਤ ਹੋ ਰਹੀ ਹੈ, ਬਾਲ ਪਾਉਣ ਲਈ ਮੁੰਡਾ ਤਿਆਰ ਹੈ। ਉਧਰਲੇ ਪਾਸੇ ਬਠਿੰਡੇ ਵਾਲਾ।
ਬਿਜਲੀ, ਉੱਤੇ।
ਮਲੂਕਪੁਰ ਦੀ ਟੀਮ ਆਵੇ ਜੀ, ਟਾਸ ਕਰਵਾ ਦਈਏ ਆਪਾਂ। ਮਲੂਕਪੁਰ ਦੀ ਟੀਮ ਜਿਹੜੀ ਜਿੱਥੇ ਵੀ ਵਾਪਸ ਹੁੰਦੀ ਹੈ, ਟਾਸ ਕਰਵਾ ਦਈਏ।
ਸੂਰਜ ਹੈ, ਸੂਰਜ, ਸੂਰਜ ਦਾ ਟੁਕੜਾ ਨਾ ਗਿਰਦਾ ਤੇ ਧਰਤੀ ਨਾ ਹੁੰਦੀ, ਸਾਡੇ ਬਜ਼ੁਰਗਾਂ ਨੇ ਅਕਲ ਜੀ ਵਰਤੀ ਨਾ ਹੁੰਦੀ, ਜ਼ਿੰਦਗੀ ਕੈਸੀ ਹੋਣੀ ਸੀ, ਪਸ਼ੂਆਂ ਦੇ ਜੈਸੀ ਹੋਣੀ ਸੀ, ਪੱਥਰ ਨਾਲ ਪੱਥਰ ਟਕਰਾ ਕੇ। ਤੋੜਦੇ ਓਏ ਕੋਠੇ ਬੋਲੇ ਵਾਲਾ, ਪੈ ਗਈ ਬਾਲ।
ਆ ਗਿਆ।
ਓ ਹੋ ਹੋ ਹੋ।
ਚਾਰ ਵਾਰ ਤਿਆਰ ਹੈ ਸੂਰਜ ਦੀ ਬਾਲ।
ਇੱਕ ਹੋ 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 ਹੋ। ਲੈ ਜਾਓ ਜੂਸਰ, ਲੈ ਜਾਓ ਜੂਸਰ।
ਇਹ ਮੋਰੀਆਂ ਦੇ ਜੂਸਰ।
ਆਓ ਜੀ।
ਇੱਥੋਂ ਤੱਕ ਹੀ ਆਇਆ, ਇਹਦੂੰ ਗਾਂਹ ਨਹੀਂ ਆਇਆ। ਪਈ ਬਾਲ, ਜੋ ਮਰਜ਼ੀ।
ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਲੈ ਜਾਓ
ਬਾਉਂਡਰੀ ਤਿਆਰ ਬਰ ਤਿਆਰ ਹੈ। ਸਾਹਮਣੇ ਪ੍ਰਦੀਪ, ਮੁੰਡਾ ਸੇਠਾਂ ਦਾ Hirnawali ਪਿੰਡ ਦਾ। ਰਨ ਜਿਹੜੇ 4 ਤੇ ਵਾਧੇ ਕਿਤੇ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਜਸਤੇਵ ਦੀ ਪਹਿਲੀ ਵਾਰ ਫੇਰ ਤੇ ਪ੍ਰਦੀਪ ਸੇਠ।
ਉਹ ਸਹੀ ਆ ਹੁਣ ਤਾਂ ਬਈ ਯਾਰ।
ਆਓ ਸਾਹਮਣੇ ਵਿਚਾਲੇ ਵੇਖ ਲਈ ਦੋਨਾਂ ਦੇ।
ਬਾਈ ਜਸਦੇਵ ਤੇ ਕੋਠੇ ਪੋਨੇ ਵਾਲਾ, ਕੋਠੇ ਪੋਨੇ ਵਾਲਾ ਜਗਰਾਉਂ ਦੇ ਇਲਾਕੇ ਚੋਂ ਆਇਆ। ਪਹਿਲੀ ਬਾਲ ਦੇ ਕਿੰਨੇ ਆ ਜੀ ਲਾਸਟ ਬਾਲ ਦੇ?
ਸਕੋਰਿੰਗ ਚਾਰ ਜਗ੍ਹਾ ਚੱਲੀ ਜਾਂਦੀ, ਚਾਰ ਜਗ੍ਹਾ।
ਕਮਾਲ ਕਹਿੰਦਾ ਵੀ ਸ਼ੇਰ ਤੌਰ ਤੇ ਪੁੱਜਿਆ ਹੋਇਆ ਹੈ। ਗੁਜਾਰਿਸ਼ ਆ ਵੀ ਜ਼ਰੂਰ ਸਟੇਜ ਦੇ ਉੱਪਰ ਆਓ। ਧੱਕਾ ਦੜਕਾ।
ਏ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ।
ਜੀ ਲਾਈਵ ਵਾਲੇ ਦੀ ਜੀ।
ਜੇ ਤੁਰ ਗਏ ਮਗਰੋਂ ਝਾਕੇਂਗੇ।
ਕੋਈ ਚੱਕਰ ਨਹੀਂ ਯਾਰ, ਵੇਖੋ ਯਾਰ, ਕੋਈ
ਲਓ ਸਾਹਮਣੇ ਰਨ ਜਿਹੜੇ 4 ਦੇ ਵਾਧੇ ਉਤਲੇ 4।
ਠੀਕ ਹੈ ਜੀ।
ਨਾਮ ਹੈ ਜੋੜੀ ਪ੍ਰਸਿੱਧ ਰਹੀ ਹੈ ਸੋਸਨ ਦੇ ਕੁਲਵਿੰਦਰ ਦੇ ਨਾਲ, ਪਰ ਮੱਲਣ ਵਾਲਾ, ਮੱਲਣ ਵਾਲਾ, ਉਹ ਜੇ ਤੇ ਅੱਜ ਮਾਹੌਲ ਵਧੀਆ ਬਣਾਇਆ ਮੱਲਣ ਵਾਲੇ ਨੇ, ਤਾੜੀਆਂ ਮਾਰੋ ਯਾਰ ਜੋ।
ਬੋਲ ਗਿਆ ਪਹਿਲੀ ਵਾਰ ਫੇਰ।
ਏ ਹੇ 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 ਹੇ। ਹਾਏ ਮੇਰੇ ਰੱਬਾ।
ਸਿੱਧੀ ਛੱਡਤੀ। ਆਓ ਮਾਰ। ਏ ਬੱਲੇ ਬੱਲੇ।
ਬੱਲੇ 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 ਬੱਲੇ, ਟਰਾਈ ਵੱਡੀ। ਉਧਰਲੇ ਪਾਸੇ ਵੇਖਾਂਗੇ ਆਪਾਂ। ਚਾਰ ਜਿਹੜੇ ਜੋੜ ਦਿੱਤੇ ਐ। ਤਿੰਨ ਟੀਮਾਂ ਦੇ ਪਲੇਅਰ, ਆਪਾਂ ਲਾਉਣੀ ਨਹੀਂ ਦੇਰ, ਜਿੱਤ ਵਾਲੇ ਝੰਡੇ ਵੇਲੇ। ਉਹ ਛੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ। ਛੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ।
ਛੱਡ ਮਿੱਤਰੋ।
ਛੱਡ।
ਵੀ ਘੇਰਿਆ ਹੋਇਆ ਮੱਲਣ ਵਾਲਾ, ਪੈ ਗਈ ਬਾਲ ਫੇਰ। ਏ
ਬੱਲੇ ਬੱਲੇ। ਉਹ ਮੱਲਣ ਵਾਲੇ ਦਾ ਕੰਮ ਠੀਕ ਹੈ ਇੱਕ ਵਾਰੀ।
ਸਾਡੇ ਅੱਜ ਦੇ ਵੱਡੇ ਖੇਡ ਮੇਲੇ ਦੇ ਗੋਲਡਨ ਸਪਾਂਸਰ ਬਾਈ
ਭਰਾ ਕਦੇ ਪੁੱਜੇ ਹੋਏ ਆ, ਬਹੁਤ ਵੱਡਾ ਕਦੇ ਧੰਨਵਾਦ। ਰਿੰਕਿਓ।
ਇਕੱਠੇ ਕਰਦੇ ਆ, ਵੱਡੇ ਮਾਣ ਵਾਲੀ ਗੱਲ ਹੈ। ਪੈ ਗਈ ਬਾਲ ਇਧਰਲੇ ਪਾਸੇ, ਉਹ ਤਾੜੀ ਤਾਂ ਮਾਰ ਦਿਓ।
ਜੇ ਮੱਲਣ ਵਾਲਾ ਰਨ ਚੇਂਜ ਕਰ ਦੋ ਤੇ ਮੋਟਰਸਾਈਕਲ ਦਿੱਤਾ ਜਾਵੇਗਾ ਮੇਰੇ ਵੀਰੋ, ਚਰਚੇ ਹੋਣਗੇ ਵੱਡੇ।
17 ਬਾਲਾਂ ਤੇ 61, ਬਾਲ ਪ੍ਰਦੀਪ ਦੀ ਹੈ ਤੇ ਸਾਹਮਣੇ
ਓ ਹੋ ਹੋ ਹੋ, ਮੱਲਣ ਵਾਲਾ।
ਮੈਨੂੰ ਕਿਉਂ ਮੋਟੇ ਪ੍ਰਦੀਪ ਸੇਠ ਤਿਆਰ ਬਰ ਤਿਆਰ ਹੈ ਤੇ ਜੱਸਾ ਮੱਲਣ ਵਾਲਾ ਜਾਊ ਉੱਤੋਂ ਦੀ, ਜਾਊ ਉੱਤੋਂ ਦੀ, ਜਾਊ ਉੱਤੋਂ ਦੀ। ਰਨ ਜਿਹੜੇ 4 ਤੇ
ਨੇੜੇ ਲੱਗ ਜੂ ਫੇਰ ਮੈਚ ਨੇੜੇ, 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 ਨੇੜੇ। ਲੱਗ ਜੂ, ਲੱਗ ਜੂ, ਲੱਗ ਜੂ।
ਦੋ, ਦੋਵਾਂ ਤੋਂ ਤਿੰਨ, ਤਿੰਨਾਂ ਤੋਂ ਬਾਉਂਡਰੀ ਖਿਡਾਰੀ ਤਿਆਰ ਬਰ ਤਿਆਰ ਹੈ। ਪੈ ਗਈ ਬਾਲ 14 ਬਾਲਾਂ 47 ਬਰੇ।
ਓ ਹੋ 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 ਹੋ। ਓਏ ਛੱਕੇ।
ਲੈਣ ਲਈ ਆ ਗਿਆ ਮੁੰਡਾ। ਲਓ 13 ਬਾਲਾਂ 41, ਇੱਕ ਵਾਰੀ ਫੇਰ।
ਛੇ।
ਛੇ।
ਤੇ 35, ਪੈਂਦੀ ਬਾਲ ਏ ਆਓ।
ਸਾਹਮਣੇ ਇੱਥੋਂ ਪਤਾ ਲੱਗਦਾ ਵੀ ਜਦੋਂ ਪੰਨੂ ਬਈ ਮਾਰੀ
ਰਹਿ ਗਿਆ ਮਨੂ ਹਿਰਨਾਵਾਲੀ ਦਾ ਤੇ ਸਾਹਮਣੇ ਕਾਲਾ ਸ਼ੇਰਗੜ੍ਹ ਦਾ। ਵਾਹ ਜੀ ਵਾਹ! ਬਾਹਰ ਜਾਂਦੀ ਬਾਲ ਦੇ ਉੱਪਰ ਆਊਟ ਹੋ ਕੇ ਖਿਡਾਰੀ ਕਿਤੇ ਵਾਪਸ ਚੱਲ ਮੜਦਾ ਦੂਆ ਦਾ। ਕਹਿੰਦਾ ਜੀ ਜੱਸਾ ਮੈਚ ਦਾ ਦੇ ਤੇ 5100 ਨਾਲ ਪਲਸਰ, ਨਾਲ ਮਨੂ ਥੇੜੀ ਤੇ ਰਾਜਸਥਾਨ ਵਾਲਾ ਪਹਿਲੇ ਤੋਂ
ਪਹਿਲੀ ਤੇ ਟੱਪ ਗਈ।
ਚੱਲ। ਪੰਜ ਬਾਲਾਂ 14, ਪੰਜ ਬਾਲਾਂ 14।
ਏ ਜੱਸਾ ਮੁੜ ਗਿਆ ਜੀ ਆਊਟ ਹੋ ਕੇ। ਓਏ ਬਾਈ ਓਏ ਰੱਬਾ, ਆ ਕੀ ਹੋ ਗਿਆ?
ਬਾਲਰ ਦੇ ਲਈ ਦੇਸੀ ਘਿਓ।
ਕਿੱਥੇ ਆ ਕੇ ਕਿਸ ਲਾਈਵ ਤੇ ਹੋ ਗਿਆ। ਧੰਨਵਾਦ ਬਾਈ। 1000 ਉੱਧਰ ਹੋ ਗਿਆ, 3500 ਬੰਦਾ ਹੋ ਗਿਆ ਟੋਟਲ।
ਮਸ਼ੀਨ ਦੇ ਦਿਓ।
ਧੰਨਵਾਦ ਆ ਜੀ।
ਗੱਭਰੂਆ, ਕਿਆ ਬਾਤ ਹੈ, ਲਾਈਵ ਤੋਂ ਨਹੀਂ ਲਾਉਂਦੇ ਜੀ। ਤੇ
ਉਧਰ ਤੋਂ ਆ ਗਈ, ਮੈਨੂੰ ਲੱਗਦਾ ਹੋਰ ਕੁਝ ਹੋਊ। ਉਹ ਰੋਕਣਾ।
ਲਓ ਦੋ ਬਾਲਾਂ ਤੇ ਸੱਤ।
ਇੱਕ, ਇੱਕ, ਦੋ, ਦੋ।
ਕਿੰਨੇ ਜੁੜ ਗਏ?
ਦੋ ਕਰ ਲਿਆ, ਤੀਜੇ ਤੇ ਰਨ ਆਊਟ ਹੋ ਗਿਆ।
ਏ ਹਿਰਨਾਵਾਲੀ ਉਹ ਜਿੱਤ ਗਏ। ਉਹ ਜਿੱਤ ਗਏ ਬਾਈ, ਦੋ ਵਾਸ਼ਿੰਗ ਮਸ਼ੀਨਾਂ ਆ ਗਈਆਂ ਮੁਲਖੋ।
ਜਿੱਤ ਗਈ ਹਿਰਨਾਵਾਲੀ, ਪਰ ਝੱਗ ਕਢਾ ਦੀ ਥੇੜੀ ਵਾਲਿਆਂ ਨੇ।